ਤੇ ਸਾਡਾ ਮੁੰਡਾ ਰੋਡ ਤੇ ਖੜਾ ਗੱਲ ਕਰ ਰਿਹਾ ਸੀਗਾ, ਉੱਥੋਂ ਸਾਡਾ ਫੋਨ ਖੋਇਆ ਗਿਆ ਤੇ ਅਸੀਂ ਤਾਂ ਸਰ 15 ਮਿੰਟ 'ਚ ਬੰਦਾ ਟਰੇਸ ਕਰਕੇ ਤੇ ਫੋਨ ਸਾਨੂੰ ਵਾਪਸ ਕਰਤਾ ਜੀ ਇਹਨਾਂ ਨੇ। ਭਾਈ, ਨਸ਼ਾ ਤਾਂ ਕਾਫੀ ਦੇਰ ਤੋਂ ਵਿਕ ਰਿਹਾ ਵਾ। ਪਹਿਲਾਂ ਇਹਨਾਂ ਦਾ ਵੱਡਾ ਭਰਾ ਸੀਗਾ, ਉਹ ਆ ਕੰਮ ਕਰਦਾ ਸੀਗਾ ਜੀ ਚੋਰੀਆਂ ਦਾ, ਉਹ ਪੂਰਾ ਹੋਇਆ, ਹੁਣ ਆ ਸ਼ੁਰੂ ਹੋ ਗਿਆ, ਚਿੱਟਾ ਪੀ ਰਿਹਾ।
ਕੋਠਾ ਟੱਪਿਆ, ਅਸੀਂ ਇਹਨੂੰ ਭੱਜਦੇ ਵੇਖ ਲਿਆ ਅੰਦਰੋਂ, ਅਸੀਂ ਨਾਲੇ ਆ ਗਏ, ਕੰਧ ਟੱਪ ਕੇ ਨਾਲੇ ਆਪਣੀ ਮਾਂ ਕੋਲ ਆ ਕੇ ਬਹਿ ਗਿਆ। ਪਹਿਲਾਂ ਤਾਂ ਮੰਨਿਆ ਨਹੀਂ ਕਿ ਮੈਂ ਫੋਨ ਲਿੱਤਾ ਵਾ, ਜਦੋਂ ਆਪਾਂ ਫੜ ਲਿਆ ਫਿਰ ਮਾਂ ਕਹਿੰਦੀ ਕਿ ਇਹਦੇ ਕੋਲ ਹੀ ਆ, ਇਹਨੂੰ ਜਾਣ ਦਿਓ, ਫੋਨ ਲੈ ਕੇ ਆਂਦਾ, ਜਿੱਥੇ ਫੋਨ ਰੱਖਿਆ ਮੈਨੂੰ ਪਤਾ ਕਿੱਥੇ ਫੋਨ ਰੱਖਦਾ, ਬਸ ਇਹ ਹੁਣੇ ਆ ਜਾਊਗਾ।
ਛੋਟੇ ਛੋਟੇ ਬੱਚੇ ਵੇਚ ਰਹੇ ਆ, ਛੋਟੇ ਛੋਟੇ ਬੱਚੇ ਵੇਚ ਰਹੇ ਆ, ਠੀਕ ਹੈ। ਇੱਥੇ ਬੱਚਿਆਂ ਦਾ ਕੋਈ ਭਵਿੱਖ ਹੈ ਹੀ ਨਹੀਂ ਹੈ। ਅਸੀਂ ਮਨਾ ਕਰ ਕਰਕੇ ਉਹ ਸਾਨੂੰ ਹੀ ਇੰਨੀਆਂ ਗੰਦੀਆਂ ਗਾਲਾਂ ਕੱਢਦੀ ਆ, ਤੁਹਾਨੂੰ ਕੀ ਦੱਸੀਏ। ਕਿੰਨੀ ਵਾਰੀ ਕਹੀਏ, ਕਿੰਨੀ ਵਾਰੀ ਪ੍ਰੂਫ ਦਿੰਦੇ ਆ, ਉਹ ਉੱਥੇ ਜਾ ਕੇ ਸਾਡਾ ਨਾਮ ਲੈ ਦਿੰਦੇ ਆ, ਉਹ ਸਾਨੂੰ ਚੱਕ ਕੇ ਲੈ ਜਾਂਦੇ ਆ। ਅਸੀਂ ਆਹ ਕੁੜੀ ਦੇ ਨਾਲ ਮੈਂ ਕੀਤੀ ਸੀ ਗੱਲ, ਇਹਦੀ ਸਕੂਟਰੀ ਦੇ ਵਿੱਚ ਚਿੱਟਾ ਰਖਵਾਤਾ ਸੀ ਵੀ ਸਾਨੂੰ ਹੀ ਉਹਨਾਂ ਨੇ ਕਹਿਤਾ ਸੀ ਵੀ ਇਹ ਵੇਚਦੀਆਂ, ਉਹ ਗੁੜੀਆ ਦੀ ਸਕੂਟਰੀ।
ਜੋ ਨਸ਼ੇ ਦਾ ਇੱਥੇ ਕਾਲਾ ਕਾਰੋਬਾਰ ਹੁੰਦਾ ਸੀਗਾ ਕਿੱਥੇ, ਇਹ ਆਹ ਤਸਵੀਰ ਦਿਖਾ ਰਹੇ ਤੁਹਾਨੂੰ, ਇਹ ਉਹ ਤਸਵੀਰ ਹੈ, ਇਹ ਉਹ ਨੀਡਲਾਂ ਪਈਆਂ ਹੋਈਆਂ, ਸਰਿੰਜਾਂ ਪਈਆਂ ਹੋਈਆਂ, ਇੱਕ ਆ ਪਿੱਛੇ ਪਈ ਹੋਈ ਹੈ ਜੋ ਸੱਟੀਆਂ ਗਈਆਂ ਨੇ। Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ ਲੁਧਿਆਣਾ ਦੇ ਉਸ ਪਨੀਤ ਨਗਰ ਦੇ ਵਿੱਚ ਖੜੇ ਹੋਏ ਹਾਂ, ਜਿੱਥੇ ਤੁਹਾਨੂੰ ਆ ਕੁਝ ਕਾਗਜ਼ ਦਿਖਾਏ ਜਾ ਰਹੇ ਨੇ, ਜੋ ਕਾਗਜ਼ ਥੱਲੇ ਪਏ ਹੋਏ ਨੇ ਤੇ ਦੱਸਿਆ ਜਾ ਰਿਹਾ ਕਿ ਨਸ਼ੇ ਦੇ ਮਾਮਲੇ ਦੇ ਵਿੱਚ ਇੱਕ ਯੁਵਕ ਨੂੰ ਜਾਂ ਉਸਦੇ ਪਰਿਵਾਰ ਨੂੰ ਗ੍ਰਿਫਤਾਰ ਥਾਣਾ ਟਿੱਬਾ ਵੱਲੋਂ ਕੀਤਾ ਗਿਆ ਵਾ। ਤੇ ਤੁਹਾਨੂੰ ਤਸਵੀਰਾਂ ਪਿੱਛੇ ਦਿਖਾਵਾਂਗੇ ਜੋ ਸਰਿੰਜਾਂ ਪਈਆਂ ਹੋਈਆਂ ਨੇ। ਦਿਖਾਓ ਭਾਜੀ ਕਿੱਥੇ ਆ ਜੋ ਨਸ਼ੇ ਦਾ ਇੱਥੇ ਕਾਲਾ ਕਾਰੋਬਾਰ ਹੁੰਦਾ ਸੀਗਾ ਕਿੱਥੇ, ਇਹ ਆਹ ਤਸਵੀਰ ਦਿਖਾ ਰਹੇ ਤੁਹਾਨੂੰ, ਚੱਕੀ ਹੋਣਾ ਭਾਜੀ ਯਾਰ। ਇਹ ਉਹ ਤਸਵੀਰ ਹੈ, ਇਹ ਉਹ ਨੀਡਲਾਂ ਪਈਆਂ ਹੋਈਆਂ, ਸਰਿੰਜਾਂ ਪਈਆਂ ਹੋਈਆਂ, ਇੱਕ ਆ ਪਿੱਛੇ ਪਈ ਹੋਈ ਹੈ ਜੋ ਸੱਟੀਆਂ ਗਈਆਂ ਨੇ। ਇਹ ਉਹ ਤਸਵੀਰਾਂ ਦਿਖਾ ਰਹੇ ਆ ਕਿ ਪਿੱਛੇ ਕਿੱਥੇ ਪੁੱਤ, ਇੱਕ ਆਹ ਦੇਖ ਸਕਦੇ ਹੋ, ਇੱਕ ਆਹ ਪਈ ਹੈ, ਬਾਕੀ ਪਿੱਛੇ ਪਈਆਂ ਹੋਈਆਂ ਨੇ।
ਉੱਧਰ ਵੀ ਆ ਕਮਰੇ 'ਚ।
ਉਸ ਕਮਰੇ 'ਚ ਵੀ ਇਹ ਨਸ਼ਾ।
ਹਾਂਜੀ, ਪਰਸ ਵੀ ਪਏ ਨੇ ਲੇਡੀਜ਼।
ਆ ਜਾਓ, ਆ ਜਾਓ। ਆ ਪਰਸ ਆ ਜੀ।
ਮਤਲਬ ਇਹ ਚੋਰੀਆਂ ਵੀ ਕਰਦੇ ਸੀਗੇ ਨੌਜਵਾਨ?
ਚੋਰੀਆਂ ਕਰਦੇ ਜੀ, ਖੋਆ ਕਰਦੇ ਆ ਜੀ।
ਅੱਛਾ, ਇਹ ਉਹ ਤਸਵੀਰਾਂ ਦਿਖਾ ਰਹੇ ਆ। ਆਜੋ ਬਾਹਰ ਆਜੋ ਬਾਈ ਜੀ। ਇਹ ਉਹ ਤਸਵੀਰ ਹੈ ਪੁਨੀਤ ਨਗਰ ਦੀ। ਬਾਈ, ਕਿ ਕੌਣ ਨੇ, ਕਿਹਨੂੰ ਗ੍ਰਿਫਤਾਰ ਕਰਕੇ ਲੈ ਕੇ ਗਈ ਹੈ ਪੁਲਿਸ? ਕਿੰਨੇ ਸਮੇਂ ਤੋਂ ਚਿੱਟੇ ਦਾ ਕਾਰੋਬਾਰ ਜਾਂ ਨਸ਼ਾ ਵਿਕਦਾ ਸੀ ਇੱਥੇ?
ਭਾਈ, ਨਸ਼ਾ ਤਾਂ ਕਾਫੀ ਦੇਰ ਤੋਂ ਵਿਕ ਰਿਹਾ ਵਾ। ਪਹਿਲਾਂ ਇਹਨਾਂ ਦਾ ਵੱਡਾ ਭਰਾ ਸੀਗਾ, ਉਹ ਆ ਕੰਮ ਕਰਦਾ ਸੀਗਾ ਜੀ ਚੋਰੀਆਂ ਦਾ, ਉਹ ਪੂਰਾ ਹੋਇਆ, ਹੁਣ ਆ ਸ਼ੁਰੂ ਹੋ ਗਿਆ, ਚਿੱਟਾ ਪੀ ਰਿਹਾ। ਕੱਲ ਸਰ ਸਾਡਾ ਫੋਨ ਖੋਲਿਆ ਸੀ।
ਅੱਛਾ।
ਅਸੀਂ ਸੀਵਰਮੈਨ ਕਾਰਪੋਰੇਸ਼ਨ ਦੇ ਮੁਲਾਜ਼ਮ ਆ ਜੀ ਏਰੀਏ 'ਚ।
ਹਾਂਜੀ।
ਤੇ ਸਾਡਾ ਮੁੰਡਾ ਰੋਡ ਤੇ ਖੜਾ ਗੱਲ ਕਰ ਰਿਹਾ ਸੀਗਾ ਆ ਬਾਹਰ ਗਿੱਲਾ ਦੀ ਦੁਕਾਨ ਦੇ ਸਾਹਮਣੇ, ਆ ਗਿੱਲਾ ਦੀ ਕੋਠੀ ਦੇ ਸਾਹਮਣੇ, ਉੱਥੋਂ ਸਾਡਾ ਫੋਨ ਖੋਇਆ ਗਿਆ ਤੇ ਅਸੀਂ ਤਾਂ ਸਰ 15 ਮਿੰਟ 'ਚ ਬੰਦਾ ਟਰੇਸ ਕਰਕੇ ਤੇ ਫੋਨ ਸਾਨੂੰ ਵਾਪਸ ਕਰਤਾ ਜੀ ਇਹਨਾਂ ਨੇ।
ਹੁਣ ਕਿਹਦਾ ਫੋਨ ਖੋਇਆ ਗਿਆ ਵਾ?
ਹੁਣ ਸਰ ਆਟੋ ਵਾਲੇ, ਇਹਨਾਂ ਦੇ ਦੋ ਫੋਨ ਚੱਕੇ ਗਏ ਜੀ।
ਇਹ ਆਟੋ ਵਾਲਿਆਂ ਦੇ?
ਹਾਂਜੀ, ਆਟੋ ਵਾਲੇ ਆਟੋ ਚਲਾਉਂਦੇ ਤੇ ਦੋ ਫੋਨ ਚੱਕੇ ਗਏ ਸਰ, ਉਹਨਾਂ ਦਾ ਕੀ ਬਣੂਗਾ ਸਰ? ਦੇਖੋ।
ਤੁਹਾਡਾ ਫੋਨ ਕੌਣ ਲੈ ਕੇ ਗਿਆ?
ਸਾਰੇ ਗਵਾਂਢੀਆਂ ਮੁੰਡਾ ਚੱਕ ਲੈ ਗਿਆ, ਚੋਰੀਆਂ ਚਪੱਟੀਆਂ ਕਰਦੇ ਨੇ, ਚਿੱਟਾ ਵੇਚਦੇ ਨੇ। ਕੋਠਾ ਟੱਪਿਆ, ਅਸੀਂ ਇਹਨੂੰ ਭੱਜਦੇ ਵੇਖ ਲਿਆ ਅੰਦਰੋਂ, ਅਸੀਂ ਨਾਲੇ ਆ ਗਏ, ਕੰਧ ਟੱਪ ਕੇ ਨਾਲੇ ਆਪਣੀ ਮਾਂ ਕੋਲ ਆ ਕੇ ਬਹਿ ਗਿਆ। ਪਹਿਲਾਂ ਤਾਂ ਮੰਨਿਆ ਨਹੀਂ ਕਿ ਮੈਂ ਫੋਨ ਲਿੱਤਾ ਵਾ, ਜਦੋਂ ਆਪਾਂ ਫੜ ਲਿਆ ਫਿਰ ਮਾਂ ਕਹਿੰਦੀ ਕਿ ਇਹਦੇ ਕੋਲ ਹੀ ਆ, ਇਹਨੂੰ ਜਾਣ ਦਿਓ, ਫੋਨ ਲੈ ਕੇ ਆਂਦਾ, ਜਿੱਥੇ ਫੋਨ ਰੱਖਿਆ ਮੈਨੂੰ ਪਤਾ ਕਿੱਥੇ ਫੋਨ ਰੱਖਦਾ, ਬਸ ਇਹ ਹੁਣੇ ਆ ਜਾਊਗਾ।
ਮਤਲਬ ਮਾਂ ਵੀ ਮਿਲੀ ਹੋਈ ਹੈ ਕਾਰੋਬਾਰ ਦੇ ਵਿੱਚ?
ਸਾਰੇ ਜਣੇ, ਭੈਣ ਬਾਹਰ ਰਹਿੰਦੀ, ਉਹ ਚਿੱਟਾ ਬਾਹਰੋਂ ਲੈ ਕੇ ਇਹਨਾਂ ਨੂੰ ਫੜਾਉਂਦੀ, ਉਹ ਇੱਥੇ ਵੇਚਦੇ ਨੇ ਦੋਨੇ ਮਾਂ ਪੁੱਤ। ਜੋ ਫੋਨ ਲਿਆਂਦਾ ਵਾ, ਮਾਂ ਨੂੰ ਸਾਰਾ ਪਤਾ ਫੋਨ ਕਿੱਥੇ ਰੱਖਦਾ।
ਲੇਕਿਨ ਇਹ ਜਿੱਥੇ ਚਿੱਟਾ ਵੇਚਦੇ ਨੇ, ਫਿਰ ਤੁਸੀਂ ਪਹਿਲੇ ਆਵਾਜ਼ ਨਹੀਂ ਚੱਕੀ ਇਹਦੀ?
ਸਾਰੇ ਉਹਦੇ ਕੋਲ ਡਰਦੇ ਹੀ ਨੇ। ਉਹ ਤੁਸੀਂ ਵੀਡੀਓ ਦੇਖੀ ਨਹੀਂ ਕਿੰਨੀ ਵਾਇਰਲ ਹੋਈ ਦਾਤ ਵਾਲੀ?
ਹਾਂਜੀ।
ਸਾਰੇ ਡਰਦੇ, ਸਾਰੇ ਤੁਹਾਨੂੰ ਪਤਾ ਬਾਲ ਬੱਚੇ ਵਾਲੇ, ਅਗਲੇ ਕਹਿੰਦੇ ਆਂਦੇ ਜਾਂਦੇ ਕਿਸੇ ਤੇ ਵਾਰਦਾਤ ਕਰਦੇ, ਕੀ ਕਰਨਾ।
ਕੀ ਇਹ ਗੈਂਗ ਬਣਾ ਕੇ ਘੁੰਮਦੇ ਨੇ?
ਸਾਰੇ ਪਤਾ ਨਹੀਂ ਕਿੰਨੇ ਜਾਣੇ ਨੇ, ਹੁਣ ਇਹੀ ਨਹੀਂ ਪਤਾ ਕਿੰਨੇ ਜਣੇ ਨੇ। ਇੱਕ ਤਾਂ ਇਹ ਟੱਬਰ, ਉਹਦੀ ਮਾਂ ਹੀ ਅੱਗੇ ਵਾ, ਸਭ ਤੋਂ ਅੱਗੇ ਮਾਂ ਵਾ, ਕਹਿੰਦੀ ਇਹਨੂੰ ਜਾਣ ਦਿਓ।
ਇਹ ਤਾਂ ਪ੍ਰਧਾਨ ਬਣੀ ਫਿਰਦੀ ਸੀ ਮਹੱਲੇ ਦੀ।
ਹਾਂਜੀ, ਇਸੇ ਕਰਕੇ ਤਾਂ ਪ੍ਰਧਾਨੀ ਨਹੀਂ, ਪ੍ਰਧਾਨੀ ਕਰਕੇ ਤੁਹਾਨੂੰ ਸਾਰੇ ਫਿਰ ਡਰਦੇ ਨੇ ਉਹਦੇ ਕੋਲ। ਹੁਣ ਜੇ ਕਿਸੇ ਨੇ ਆਵਾਜ਼ ਚੱਕ ਲਈ ਇਹਦੇ ਖਿਲਾਫ, ਫਿਰ ਸ਼ਾਮ ਨੂੰ ਘਰੇ ਜਾ ਕੇ ਗਾਲਾਂ ਕੱਢ ਕੇ ਆਣੀਆਂ ਵਾ। ਕੁੜੀ ਉਹਦੀ ਇਦਾਂ ਦੀ ਆ ਨਾ ਕਿ ਉਹਨੇ ਫੜ ਕੇ ਕੁੱਟਣ ਲੱਗ ਜਾਣਾ ਵਾ। ਪਹਿਲੇ ਕੁੜੀ ਫੜਦੀ, ਫਿਰ ਮਾਂ ਆ ਜਾਂਦੀ, ਫਿਰ ਵਿੱਚੇ ਮੁੰਡੇ ਆ ਕੇ ਕੁੱਟਣ ਲੱਗ ਜਾਂਦੇ ਨੇ। ਇਹਨਾਂ ਨੇ ਇਹ ਧੰਦਾ ਬਣਾਇਆ ਹੋਇਆ ਵਾ।
ਨਹੀਂ, ਪੁਲਿਸ ਨੇ ਗ੍ਰਿਫਤਾਰ ਕਰ ਲਿਆ?
ਹੁਣ ਉਹਨਾਂ ਨੂੰ ਲੈ ਕੇ ਗਏ ਨੇ ਤੇ ਉਹ ਕਹਿੰਦੇ ਆਪਣਾ ਬੇਟਾ ਪੇਸ਼ ਕਰੋ, ਤੇ ਕਹਿੰਦੀ ਕਿ ਮੈਨੂੰ ਕਿਸੇ ਨੂੰ ਫੋਨ ਕਰਕੇ ਕਹਿੰਦੀ ਕਿ ਮੈਨੂੰ ਮਤਲਬ ਬਾਹਰ ਕੱਢ ਲਾ ਤੇ ਮੈਂ ਫੋਨ ਦੇ ਦਿੰਦੀ ਆ, ਆਪਣੀ ਗਵਾਹੀ ਤੇ ਲੈ ਜਾ ਮੈਨੂੰ।
ਆਪਣੀ ਗਵਾਹੀ ਤੇ ਲੈ ਜਾ।
ਹਾਂ।
ਤੁਹਾਡਾ ਫੋਨ ਮਿਲ ਗਿਆ?
ਨਹੀਂ ਸਰ, ਦੋਨੋਂ ਦੋ ਫੋਨ ਲੈ ਕੇ ਗਿਆ, ਪਿੱਛੇ 6000 ਰੁਪਇਆ ਸੀ, ਕੁਛ ਵੀ ਨਹੀਂ ਆਇਆ। ਸਵੇਰੇ ਅਸੀਂ ਫੜਿਆ ਵੀ, ਅਸੀਂ ਜਾਣ ਨਹੀਂ ਦਿੱਤਾ। ਮਾਂ ਕਹਿੰਦੀ ਮੈਂ ਬੈਠੀ ਆ ਨਾ, ਕਹਿੰਦੀ ਇਹਨੂੰ ਜਾਣ ਦੋ, ਫੋਨ ਲੈ ਕੇ ਆਂਦਾ ਵਾ, ਇਹਨੂੰ ਪਤਾ ਕਿੱਥੇ ਰੱਖਿਆ ਇਹਨੇ ਫੋਨ। ਤੇ ਅਸੀਂ ਸੋਚਿਆ ਕਿ ਆ ਹੀ ਜਾਵੇਗਾ, 5 ਵਜੇ ਬੈਠੇ ਆ, 10 ਵੱਜ ਗਿਆ, ਆਇਆ ਨਹੀਂ। ਫਿਰ ਰਿਪੋਰਟ ਕਰਵਾਈ, ਉਹ 7 ਵਜੇ ਇਹਦੀ ਮਾਂ ਨੂੰ ਚੱਕ ਕੇ ਲੈ ਕੇ ਗਏ ਨੇ। ਤੇ ਉਹ ਕਹਿੰਦੀ ਪਹਿਲਾਂ ਝੂਠ ਹੀ ਕਹਿੰਦੀ ਕਿ ਮੈਂ ਅੰਦਰ ਫਾਹਾ ਲਾ ਕੇ ਮਰਨ ਲੱਗੀ, ਇਹ ਉਹ। ਹੁਣ ਪੁਲਿਸ ਵਾਲੇ ਆਏ, ਉਹਨੂੰ ਚੱਕ ਕੇ ਅੰਦਰ ਲੈ ਗਏ ਨੇ। ਭੈਣ ਉਹਦੀ ਪੇਸ਼ ਨਹੀਂ ਹੋ ਰਹੀ ਉੱਥੇ, ਉਹਨੂੰ ਪਤਾ ਵਾ ਕਿ ਮੈਂ ਵੀ ਵਿੱਚ ਝਿੜਕੀ ਜਾਣਾ ਵਾ, ਉਹ ਵੀ ਨਹੀਂ ਆਂਦੀ ਪਈ।
ਤੁਸੀਂ ਮਹੱਲੇ ਨੇ ਹੁਣ ਸਾਰਿਆਂ ਨੇ ਇੱਕ ਸਟੈਂਡ ਲੈ ਲਿਆ ਹੋਇਆ?
ਹਾਂਜੀ, ਹੁਣ ਮਹੱਲੇ ਹੁਣ ਸਾਰਿਆਂ ਨੂੰ ਆਪੇ ਹੀ ਜਾਗਰੂਕ ਕੀਤਾ ਕਿ ਦੇਖੋ, ਚਲੋ ਹੁਣ ਤਾਂ ਚਲੋ ਇੱਕ ਫੋਨ ਸੀਗਾ ਹਨਾ, ਇੱਕ ਸੁਸਾਇਟੀ ਇੰਨੀ ਗੰਦੀ ਹੋ ਗਈ ਹੋਈ ਇਸ ਮਹੱਲੇ ਦੀ, ਸਿਰਫ ਇੱਕ ਇਸ ਘਰ ਕਰਕੇ, ਸਿਰਫ ਇੱਕੋ ਹੀ ਘਰ ਕਰਕੇ। ਜੇ ਕੋਈ ਮਤਲਬ ਆਵਾਜ਼ ਚੱਕੂਗਾ ਤੇ ਫਿਰ ਘਰੇ ਜਾ ਕੇ।
ਮੱਛੀ ਅਗਰ ਤਲਾਬ ਵਿੱਚ ਗੰਦੀ ਹੁੰਦੀ, ਸਾਰੀ ਮੱਛੀਆਂ ਗੰਦੀਆਂ ਹੋ ਜਾਂਦੀਆਂ ਨੇ। ਹੁਣ ਇਹ ਚਿੱਟਾ ਇਹ ਵੇਚਦੇ ਨੇ, ਹੁਣ ਤਾਂ ਪੂਰਾ ਮਹੱਲੇ 'ਚ ਕਿਤੇ ਨਾ ਕਿਤੇ ਚਿੱਟਾ ਵਿਕਦਾ ਹੀ ਹੋਊਗਾ।
ਸ਼ਰੇਆਮ ਵੇਚਦੇ ਸਰ, ਸ਼ਰੇਆਮ। ਮੇਰੇ ਕੋਲ ਵੀਡੀਓ ਤੱਕ ਪਈਆਂ ਨੇ, ਸ਼ਰੇਆਮ ਚਿੱਟਾ ਵੇਚਦੀ ਆ।
ਤੇ ਤੁਸੀਂ ਉਹ ਵੀਡੀਓ ਕਿਉਂ ਨਹੀਂ ਅੱਗੇ ਉਜਾਗਰ ਕੀਤੀਆਂ?
ਅਸੀਂ ਅੱਜ ਦਿਖਾਈਆਂ ਜਾ ਕੇ ਸਾਰੀਆਂ, ਉਹ ਕਹਿੰਦੇ ਕਿ ਪਹਿਲਾਂ ਤੁਸੀਂ ਕਿਉਂ ਨਹੀਂ, ਮੈਂ ਕਿਹਾ ਸਾਰੇ ਡਰਦੇ ਨੇ ਸਰ ਪਹਿਲੀ ਗੱਲ ਤੇ। ਅੱਜ ਮੈਂ ਆਵਾਜ਼ ਚੱਕੀ ਆ ਤੇ ਮੇਰੇ ਪਿੱਛੇ ਸਾਰੇ ਜਣੇ ਚੱਲੇ ਨੇ, ਹੁਣ ਸਾਰੇ ਨਾਲ ਖੜੇ ਨੇ। ਮੇਰੀ ਮੰਗ ਇਹੀ ਹੈ ਮੇਰੇ ਦੋਨੋਂ ਫੋਨ ਮਿਲ ਜਾਣ, ਬਾਕੀ ਇਹਨਾਂ ਇਸ ਘਰ ਨੂੰ ਤਾਲਾ ਹੀ ਲੱਗ ਜੇ, ਇੱਥੋਂ ਨਿਕਲ ਹੀ ਜਾਣ। ਪਹਿਲੀ ਗੱਲ ਤਾਂ ਇਹ। ਬਹੁਤ ਗੰਦ ਵਾ, ਉਹ ਦੇਖੋ ਕਿੰਨਾ ਸਮਾਨ ਟੀਕੇ ਲਾ ਲਾ ਕੇ ਸੁੱਟੇ, 16-16 ਸਾਲਾਂ ਦੇ ਮੁੰਡੇ ਨੂੰ ਅੰਦਰ ਵਾੜ ਕੇ ਟੀਕੇ ਟੂਕੇ ਲਾ ਦਿੰਦੀਆਂ ਨੇ।
ਜਿਹੜੀ ਇੱਕ ਵੀਡੀਓ ਵਾਇਰਲ ਸੀ ਪ੍ਰਵਾਸੀ ਵਿਚਾਰੇ ਦੀ ਜਿਹਦੇ ਦਾਤ ਮਾਰਿਆ ਸੀ, ਉਹਦਾ ਫੋਨ ਇੱਥੇ ਹੀ ਆਹੀ ਲੈ ਕੇ ਆਏ ਸੀਗੇ?
ਇਹੀ ਲੈ ਕੇ। ਹੁਣ ਵੀ ਅੰਦਰ ਪੁਲਿਸ ਵਾਲਿਆਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅੰਦਰ ਜਾ ਕੇ ਇਹਨਾਂ ਦੀ ਫੋਲਾ ਫਰਾਲੀ ਕਰੋ, ਸਾਡੇ ਫੋਨ ਵੀ ਅੰਦਰ ਹੀ ਪਏ ਨੇ।
ਅੱਛਾ।
ਬਸ ਇਹਨਾਂ ਨੇ ਇੱਥੋਂ ਫਰਾਰ ਹੋਣਾ ਸੀਗਾ, ਉਹਨੇ ਪਹਿਲੇ ਮੁੰਡੇ ਨੂੰ ਫਰਾਰ ਕਰਤਾ ਕਿ ਲੈ ਕੇ ਆਂਦਾ, ਬਾਅਦ 'ਚ ਚਾਬੀ ਲਾ ਕੇ ਆਪ ਚੱਲੀ ਸੀਗੀ, ਮੈਂ ਚਾਬੀ ਖੋਲੀ, ਮੈਂ ਕਿਹਾ ਮੈਂ ਨਾ ਤੈਨੂੰ ਜਾਣ ਦੇਣਾ, ਬੈਠੀ ਰਹਿ ਇੱਥੇ। ਫਿਰ ਪੁਲਿਸ ਵਾਲੇ ਆਏ, ਨਾਲ ਲੈ ਗਏ, ਕਹਿੰਦੇ ਅਸੀਂ ਇਹਨੂੰ ਪੁੱਛਦੇ ਆ। ਹੁਣ ਇਹਨਾਂ ਦੇ ਅੰਦਰ ਫੋਲਾ ਫਰਾਲੀ ਹੋਊਗੀ, ਚਿੱਟਾ ਤੱਕ ਨਿਕਲੂਗਾ ਅੰਦਰੋਂ ਸਰ।
ਮਤਲਬ ਅੰਦਰ ਸਾਰਾ ਕੁਝ ਹੈਗਾ?
ਹਾਂਜੀ।
ਔਰ ਇਹਨਾਂ ਨਾਲ ਵਿਆਜ ਤੇ ਪੈਸਾ ਜਿਹੜਾ ਲੱਖ 50,000 ਇਹ ਉਹ ਕਿੱਥੋਂ ਚੜਦਾ, ਜਦੋਂ ਆਦਮੀ ਨਹੀਂ ਹੈਗਾ? 15-20 ਸਾਲ ਹੋ ਗਏ ਆਦਮੀ ਪੂਰੇ ਹੋਏ ਨੂੰ, ਕਿੱਥੋਂ ਵਿਆਜ ਤੋਂ ਪੈਸੇ ਚੜ ਗਏ ਦੱਸੋ?
ਕੋਈ ਕਾਰੋਬਾਰ ਤੋਂ ਹੀ ਕੋਈ ਕਾਰੋਬਾਰ।
ਕਾਰੋਬਾਰ ਹੈਗਾ ਤਾਂ ਹੀ ਚੜੇ ਨਾ ਸਰ, ਜੇ ਕੋਈ ਕਹਿਣ ਜਾਂਦਾ ਵਾ।
ਕਿੰਨੇ ਵਜੇ ਵਾਰਦਾਤ ਕੀਤੀ ਤੁਹਾਡੇ ਘਰੇ ਆਏ ਛੱਤ ਤੇ?
ਸਵੇਰ ਮਨੇਰ ਦੀ ਗੱਲ ਆ ਸਰ।
ਕਿੰਨੇ ਵਜੇ ਦਾ ਸਮਾਂ ਹੋਣਾ?
ਘੱਟੋ ਘੱਟ 2, 2:30, 3 ਵਜੇ ਦਾ ਟਾਈਮ ਹੋਣਾ ਮੇਰੇ ਖਿਆਲ ਨਾਲ।
ਮਤਲਬ ਮੌਕਾ ਦੇਖਿਆ ਕਿ ਤੁਸੀਂ ਉੱਤੇ ਹੀ ਸੁੱਤੇ ਹੋਏ ਸੀਗੇ?
ਅਸੀਂ ਉੱਪਰ ਨਹੀਂ ਤੇ ਪਿਛਲੇ ਕਮਰੇ ਤੱਕ ਚਲਾ ਗਿਆ ਸਰ। ਮੌਂਟੀ ਨੂੰ ਦਰਵਾਜ਼ਾ ਦਰੂਜਾ ਹੈ ਨਹੀਂ, ਆਹ ਕੰਧ ਟੱਪੀ ਉਹਨੇ ਤੇ ਸਿੱਧਾ ਕਮਰੇ ਵਿੱਚ।
ਇੰਨਾ ਬੇਖੌਫ ਹੈ ਕਿ ਨਾਲ ਦੇ ਗਵਾਂਢੀਆਂ ਦਾ ਘਰ ਤੋਂ
ਆਹ ਉੱਪਰ ਦੇਖੋ ਤੇ ਸਹੀ, ਆਹ ਕੰਧ ਟੱਪ ਕੇ ਚਲਾ ਗਿਆ ਵਾ, ਕੋਈ ਉਹਨੂੰ ਖੌਫ ਹੀ ਨਹੀਂ। ਇੱਕ ਦਿਨ ਪਹਿਲਾਂ ਇਹਨਾਂ ਭਾਜੀ ਦਾ ਫੋਨ ਖੋਇਆ ਵਾ, ਪਰਸੋਂ ਚੌਥੇ ਇਹਨਾਂ ਦੇ ਅੰਦਰੋਂ ਅੰਦਰੋਂ ਫੋਨ, ਇਹ ਇੰਨਾ ਵੀ ਨਹੀਂ ਡਰ, ਅੰਦਰ ਜਾਂਦੇ, ਅੰਦਰੋਂ ਜਾ ਕੇ ਫੋਨ ਚੱਕ ਕੇ ਲੈ ਆਉਂਦੇ ਨੇ।
ਤੁਸੀਂ ਆਓ ਇੱਕ ਮਿੰਟ, ਬੁਲਾ ਲਓ ਉਹਨਾਂ ਨੂੰ। ਕਿੰਨੀ ਕੁ ਇੱਥੇ ਉਹ ਹੈਗੀ ਹੈ?
ਭਾਜੀ, ਤੁਹਾਨੂੰ ਉਦੋਂ ਵੀ ਮੈਂ ਤੁਹਾਨੂੰ ਸਪੀਚ ਦਿੱਤੀ ਸੀ ਭਾਜੀ, ਬਹੁਤ ਗੰਦ ਪੈ ਚੁੱਕਿਆ। ਛੋਟੇ ਛੋਟੇ ਬੱਚੇ ਵੇਚ ਰਹੇ ਆ, ਛੋਟੇ ਛੋਟੇ ਬੱਚੇ ਵੇਚ ਰਹੇ ਆ, ਠੀਕ ਹੈ। ਇੱਥੇ ਬੱਚਿਆਂ ਦਾ ਕੋਈ ਭਵਿੱਖ ਹੈ ਹੀ ਨਹੀਂ ਹੈ। ਅਸੀਂ ਮਨਾ ਕਰ ਕਰਕੇ ਉਹ ਸਾਨੂੰ ਹੀ ਇੰਨੀਆਂ ਗੰਦੀਆਂ ਗਾਲਾਂ ਕੱਢਦੀ ਆ, ਤੁਹਾਨੂੰ ਕੀ ਦੱਸੀਏ।
ਤੇ ਹੁਣ ਤੁਸੀਂ ਇਹ ਇਲਾਕੇ 'ਚ ਰਹੋਗੇ ਕਿੱਦਾਂ?
ਅਸੀਂ ਵੇਚ ਕੇ ਚਲ ਜਾਣਾ, ਕੀ ਕਰੀਏ ਹੁਣ, ਇੱਦਾਂ ਹੀ ਕਰ
ਚਿੱਟੇ ਦਾ ਮਸ਼ਹੂਰ ਹੋ ਗਿਆ, ਪਹਿਲੇ ਘੋੜਾ ਕਲੋਨੀ ਸੀ, ਹੁਣ ਪੁਨੀਤ ਨਗਰ ਹੋ ਗਿਆ।
ਪੁਨੀਤ ਨਗਰ ਹੋ ਗਿਆ। ਬੱਚਾ ਸਾਡੀ ਗਲੀ 'ਚ ਕਿੰਨੇ ਘਰ ਤੁਹਾਨੂੰ ਦਿਖਾ ਦੇਵਾਂ ਸਬੂਤ ਸਮੇਤ। ਅਸੀਂ ਪੁਲਿਸ ਵਾਲਿਆਂ ਨੂੰ ਕਹਿੰਦੇ ਆ, ਪੁਲਿਸ ਵਾਲੇ ਫਿਰ ਛੱਡ ਦਿੰਦੇ ਆ।
ਲੇਕਿਨ ਹੁਣ ਤਾਂ ਤੇਜਾ ਜੀ ਆਏ ਹੋਏ ਨੇ, ਨਵੇਂ ਪੁਲਿਸ ਕਮਿਸ਼ਨਰ ਆਏ ਹੋਏ ਨੇ, ਇਹਨਾਂ ਨੂੰ ਦੱਸੋ।
ਕਿੰਨੀ ਵਾਰੀ ਕਹੀਏ, ਕਿੰਨੀ ਵਾਰੀ ਪ੍ਰੂਫ ਦਿੰਦੇ ਆ, ਉਹ ਉੱਥੇ ਜਾ ਕੇ ਸਾਡਾ ਨਾਮ ਲੈ ਦਿੰਦੇ ਆ, ਉਹ ਸਾਨੂੰ ਚੱਕ ਕੇ ਲੈ ਜਾਂਦੇ ਆ। ਅਸੀਂ ਆ ਕੁੜੀ ਦੇ ਨਾਲ ਮੈਂ ਕੀਤੀ ਸੀ ਗੱਲ, ਇਹਦੀ ਸਕੂਟਰੀ ਦੇ ਵਿੱਚ ਚਿੱਟਾ ਰਖਵਾਤਾ ਸੀ ਬਈ ਸਾਨੂੰ ਹੀ ਉਹਨਾਂ ਨੇ ਕਹਿਤਾ ਸੀ ਵੀ ਇਹ ਵੇਚਦੀਆਂ, ਉਹ ਗੁੜੀਆ ਦੀ ਸਕੂਟਰੀ 'ਚ।
ਕਿਹੜੀ ਵੇਲੇ ਜਿਹੜੇ ਆਏ ਨੇ?
ਹਾਂ।
ਚਿੱਟਾ ਰਖਵਾਤਾ ਸੀ?
ਹਾਂ, ਚਿੱਟਾ ਰਖਵਾਤਾ ਸੀ ਵੀ ਇਹ ਵੇਚਦੀਆਂ ਵਾ, ਸਾਨੂੰ ਬਦਨਾਮ ਕਰਤਾ ਸੀ।
ਅੱਛਾ।
ਹਾਂਜੀ, ਸਾਡਾ ਫੋਨ, ਮੇਰਾ ਆਪਣਾ ਬਿੱਲ ਡੱਬੇ ਵਾਲਾ ਫੋਨ ਉਹਨਾਂ ਨੇ ਉੱਥੇ ਚੌਂਕੀ 'ਚ ਜਮ੍ਹਾਂ ਕਰਵਾਤਾ ਬਈ ਇਹ ਅਸੀਂ ਇਹਨੂੰ 10 ਫੋਨ ਵੇਚੇ ਨੇ, ਮੈਨੂੰ ਚੋਰੀ ਦੇ ਫੋਨ ਵੇਚੇ ਨੇ, ਮੇਰਾ ਫੋਨ ਉੱਥੇ ਰੱਖ।
ਤੁਸੀਂ ਵੇਚੇ ਕਿੱਥੇ ਫਿਰ ਅੱਗੇ?
ਮੈਨੂੰ ਦਿੱਤੇ ਹੋਣਗੇ ਤਾਂ ਮੇਰਾ ਹੀ ਉੱਥੇ ਪਿਆ ਵਾ।
ਉਹ ਮੈਂ ਉਹੀ ਕਹਿ ਰਿਹਾ, ਵੇਚੇ ਕਿੱਥੇ ਨੇ ਫਿਰ?
ਹਾਂ, ਉਹ ਤੇ ਮੇਰਾ ਹੀ ਉਹਨਾਂ ਨੇ ਉੱਥੇ ਰਖਾ ਲਿਆ।
ਮਿਲ ਗਿਆ ਤੁਹਾਡਾ?
ਕਿੱਥੇ ਹੁਣ ਕਹਿੰਦੇ ਆ ਜੀ ਉਹਦੀ ਉਹ ਕਰਵਾਓ, ਆਰਸੀ ਲੈ ਕੇ ਆਓ ਉੱਥੋਂ ਦੀ ਕਚਹਿਰੀ 'ਚ।
ਸਬੂਤਦਾਰੀ ਹੋਊਗੀ।
ਹਾਂਜੀ, ਅਸੀਂ ਇੱਦਾਂ ਕਿੱਦਾਂ ਕਰੀਏ, ਸਾਡੀ ਚੀਜ਼ ਅਸੀਂ ਧੱਕੇ ਖਾਈਏ?
ਵੀ ਕੱਲ ਕਹਿੰਦਾ ਬਿੱਲ ਲਿਆਓ।
ਹਾਂ, ਮੇਰੇ ਕੋਲ ਤੇ ਹੈਗਾ ਬਿੱਲ ਡੱਬਾ।
ਮੇਰਾ ਸਰ, ਜਦੋਂ ਕੱਲ ਸਾਡਾ ਫੋਨ ਚੋਰੀ ਹੋਇਆ, ਮੈਨੂੰ ਕਹਿੰਦਾ ਬਿੱਲ ਲਿਆਓ। ਮੈਂ ਕਿਹਾ ਬਿੱਲ ਮੰਗਦਾ, ਮੈਂ ਕਿਹਾ ਨਾ ਮੇਰੇ ਬਿੱਲ ਵੀ ਦਊਂਗਾ, ਸਾਰਾ ਕੁਝ ਦਊਂਗਾ। ਮੈਂ ਕਿਹਾ ਪਿਛਲੇ ਮਹੀਨੇ ਮੇਰਾ ਐਪਲ ਦਾ ਫੋਨ ਚੋਰੀ ਹੋਇਆ 1,40,000 ਦਾ। ਮੈਂ ਕਿਹਾ ਫਿਰ ਮੈਂ ਬਿੱਲ ਡੱਬਾ ਉਹਦਾ ਲਿਆ ਕੇ ਦਊਂਗਾ। ਬਿੱਲ ਡੱਬਾ ਮੈਂ ਕਿਹਾ ਇਹਦਾ ਵੀ ਹੈਗਾ ਮੇਰੇ ਕੋਲੇ ਜਿਹੜਾ ਚੋਰੀ ਹੋਇਆ। ਮੈਂ ਕਿਹਾ ਪਰ ਮੈਂ ਆਹ ਨਹੀਂ ਲਊਂਗਾ, ਫਿਰ ਮੈਂ ਐਪਲ ਦਾ ਲਊਂਗਾ ਜੇ ਬਿੱਲ ਡੱਬਾ ਤੈਨੂੰ ਚਾਹੀਦਾ। ਮੈਂ ਕਿਹਾ ਮੇਰਾ ਫੋਨ ਤੂੰ ਮੇਰੇ ਤੋਂ ਹੀ ਬਿੱਲ ਡੱਬਾ ਮੰਗ ਰਿਹਾ ਵਾ। ਫਿਰ ਮੈਂ ਸਿੱਟੀ ਆ ਉਹਦੇ ਜੀ, ਮਾਰ ਗਿਆ ਮੈਂ ਦੋ ਚਾਰ, ਤੇ ਮੈਨੂੰ ਇੱਕ
ਇਹੀ ਸੀਗਾ? ਇਹੀ ਸੀਗਾ?
ਆਹੀ ਸੀ ਸਰ। ਘੰਟੇ ਬਾਅਦ ਹੀ ਫੋਨ ਮੈਨੂੰ ਮੇਰਾ ਮਿਲ ਗਿਆ ਜੀ।
ਮਤਲਬ ਘਰ ਦੇ ਕੋਲ ਹੀ ਬੈਠਾ ਹੈ ਚੋਰ।
ਤੇ ਮੈਂ ਤਾਂ ਜਿੱਦਾਂ ਹੀ ਆਇਆ ਜੀ, ਆਪਾਂ ਫੜ ਲਿਆ ਬੰਦਾ, ਪਤਾ ਪਹਿਚਾਨ ਚ ਸੀ, ਹੁਣ ਆਹ ਏਰੀਆ 'ਚ ਡਿਊਟੀ ਕਰਦੇ, ਸਾਨੂੰ ਤਾਂ ਪਤਾ ਹੀ ਹੈ ਜੀ। ਫਿਰ ਜਿੱਦਾਂ ਹੀ ਉਹਨੂੰ ਅਸੀਂ ਇੱਥੇ ਆ ਕੇ ਖੜੇ ਹੀ ਆ ਜੀ, ਨਾਲ ਹੀ ਉਹ ਸਾਹਮਣੇ ਗਲੀ ਚੋਂ ਨਿਕਲਿਆ, ਐ ਮੁੜਿਆ, ਹੁਣ ਮੈਂ ਬਾਜ ਮਾਰੀ, ਆ ਗਿਆ।
ਇਹਨਾਂ ਦੇ ਚਾਰ।
ਤੁਹਾਡਾ ਫੋਨ ਸੀਗਾ ਲੈ ਕੇ ਗਏ ਨੇ? ਮਿਲ ਗਏ ਫੋਨ?
ਨਹੀਂ ਮਿਲੇ।
ਕਿੱਥੇ ਨੇ?
उसी ने लेके चले।
ਅੱਛਾ, ਇਹਦੇ ਕੋਲ ਹੀ ਹੈ? ਹਾਂਜੀ। ਤੇ ਇੰਨੇ ਫੋਨ ਜਿਹੜੇ ਚੋਰੀ ਕਰਕੇ ਵੇਚਦਾ ਕਿੱਥੇ ਫਿਰ ਉਹ?
वो उधर ही बेचता होगा सबका ही, कहीं मोबाइल, कहीं गहने, कहीं कुछ, कहीं बटुआ।
तो आपने कोई मांगा नहीं?
मेरे सर छोटे छोटे बच्चे हैं, ठीक है, मेरा घर वाला ड्यूटी रहता है, मैं की करा। फिर कल की इनका चोरी हुआ, फिर हम लोगों ने देना, फिर उल्टा मेरे घर वाला उनको बोला, ठीक, फिर उल्टा उसने धमकी दिया मारने को इनको, कह रहा तेरे को मारूंगा मैं रास्ते में, ये तो फिर इन्होंने गए कंप्लेन करके आए, सारे कोई मिलके गए कंप्लेन करे, फिर मोबाइल नहीं चोरी।
ਤੁਸੀਂ ਤਾਂ ਕਿੰਨੇ ਸਮੇਂ ਤੋਂ ਚਿੱਟਾ ਵਿਕਦਾ?
ਇਹ ਕਾਫੀ ਟਾਈਮ ਦਾ ਵੇਚਦਾ ਜੀ। 2-3 ਸਾਲ ਹੋ ਗਏ ਇੱਥੇ ਚਿੱਟਾ ਵੇਚਦਾ, ਚਿੱਟਾ ਪੀਂਦੇ ਆ, ਨਸ਼ਾ ਕਰਦੇ ਆ, ਚੋਰੀਆਂ ਕਰਦੇ। ਮੇਰੇ ਕੋਲ ਇਹਨਾਂ ਦੀ ਵੀਡੀਓ ਵੀ ਹੈਗੀ ਆ ਤੇ ਸਾਡੇ ਘਰ ਚੋਂ ਅੱਜ ਫੋਨ ਚੱਕ ਕੇ ਲੈ ਗਏ ਦੋ।
ਹਾਂ, ਦੱਸਿਆ।
ਹਾਂਜੀ।
ਤੇ ਤੁਹਾਡੇ ਫੋਨ ਤੁਹਾਡੇ ਗੁਆਂਢੀ ਤੁਹਾਡੇ ਤੇ ਹੀ ਲੈ ਗਏ?
ਹਾਂਜੀ।
ਕੀ ਮੰਗ ਕੀਤੀ ਪੁਲਿਸ ਨੂੰ?
ਇਹੀ ਮੰਗ ਕੀਤੀ ਵੀ ਸਾਨੂੰ ਇਨਸਾਫ ਦਿਓ ਤੇ ਇਹ ਇਹਨਾਂ ਨੂੰ ਇੱਥੋਂ ਦੀ ਮਹੱਲੇ 'ਚੋਂ ਹੀ ਕੱਢੋ ਜੀ, ਬਹੁਤ ਗੰਦ ਪਾਇਆ ਜੀ।
ਤਾਲਾ ਲੱਗ ਜਾਣਾ ਚਾਹੀਦਾ ਸਾਰੇ ਇੱਥੇ, ਤਾਲਾ ਲੱਗੇ।
ਬਹੁਤ ਹੀ ਤੰਗ ਕੀਤਾ ਸਾਰਿਆਂ ਜੇ ਇਹਨਾਂ ਨੂੰ ਕੁਛ ਕਹਿੰਦੇ ਆ ਜੀ।
ਮਾਂ ਕਹਿੰਦੀ ਮੈਂ ਨਵੇਂ ਫੋਨ ਲੈ ਦਿੰਦੀ ਜੇ ਨਹੀਂ ਆਂਦਾ ਤੇ।
ਰੁਪਈਆ?
ਹਾਂਜੀ, ਮਾਂ ਇਹ ਗੱਲ
ਇਹ ਮਕਾਨ ਵਾਲੇ ਕੋਲ ਇੰਨਾ ਰੁਪਈਆ?
ਹਾਂ, ਇਹ ਕਹਿੰਦੇ ਜੀ ਜੇ ਅਸੀਂ ਇਹਨਾਂ ਨੂੰ ਕੁਝ ਕਹਿੰਦੇ ਆ ਤੇ ਫਿਰ ਉੱਪਰੋਂ ਮਾਰਨ ਦੀ ਧਮਕੀ ਦਿੰਦੇ, ਮਾਰਾਂ ਤੈਨੂੰ ਮਾਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ।
ਬਿਲਕੁਲ ਐਮਐਲਏ ਸਾਹਿਬ ਦਲਜੀਤ ਸਿੰਘ ਗਰੇਵਾਲ ਭੋਲਾ ਸਾਹਿਬ, ਤੁਹਾਡਾ ਇਲਾਕਾ ਵਾ, ਐਸਐਚਓ ਟਿੱਬਾ ਪੈਂਦੇ ਨੇ। ਇਹ ਮਕਾਨ ਦੀ ਤਸਵੀਰ ਦਿਖਾ ਰਿਹਾ ਜਿੱਥੇ ਇੱਕ ਵੀਡੀਓ ਜਿਹੜੀ ਨਾਲ ਦੀ ਨਾਲ ਚੱਲਦੀ ਵੀ ਦਾਤ ਮਾਰੇ ਗਏ ਨੇ, ਬਾਕੀ ਹੋਰ ਵੀਡੀਓ ਨਾਲ ਚੱਲਦੀਆਂ ਪਈਆਂ। ਪੁਨੀਤ ਨਗਰ ਟੋਏ ਦਾ ਇਹ ਸ਼ਖਸ ਸੀਗਾ ਜੋ ਆਪਣੇ ਗਵਾਂਢੀਆਂ ਦਾ ਹੀ ਫੋਨ ਜਦੋਂ ਚੋਰੀ ਕਰਕੇ ਲੈ ਗਿਆ। ਗਵਾਂਢੀਆਂ ਹੱਥ ਨਾ ਆਂਦਾ ਤੇ ਇਹ ਵੱਡਾ ਸਕੈਮ ਨਾ ਖੁੱਲਦਾ ਤੇ ਪੁਲਿਸ ਨੂੰ ਪਤਾ ਨਾ ਲੱਗਦਾ ਕਿ ਚਿੱਟੇ ਦਾ ਕਾਰੋਬਾਰੀ ਵੀ ਹੈਗਾ। ਹੁਣ ਦੇਖਦੇ ਹਾਂ ਕਿ ਪੁਲਿਸ ਨੇ ਇਹਦੀ ਮਾਂ ਨੂੰ ਤਾਂ ਆਪਣੀ ਕਸਟਡੀ 'ਚ ਲੈ ਲਿਆ ਤੇ ਮੁੰਡਾ ਕਦੋਂ ਤੱਕ ਹਿਰਾਸਤ 'ਚ ਜਾਂਦਾ ਹੈ, ਕਿ ਕਿੰਨੇ ਖੁਲਾਸੇ ਪੁਲਿਸ ਕਰਦੀ ਹੈ, ਕਿ ਕਦੋਂ ਪ੍ਰੈਸ ਕਾਨਫਰੰਸ ਕਰੇਗੀ। ਲੇਕਿਨ ਇਹ ਤਾਰੀਖ ਦੇਣੀ ਪਏਗੀ ਤੇਜਾ ਸਾਹਿਬ ਦੀ ਤੇ ਨਵੇਂ ਪੁਲਿਸ ਕਮਿਸ਼ਨਰ Ludhiana ਸਾਹਿਬ ਦੀ ਕਿ ਉਹਨਾਂ ਦੀ ਆਉਣ ਤੋਂ ਬਾਅਦ ਇਹ ਜਿਹੜੀ ਪੁਲਿਸ ਹੈਗੀ ਆ ਹੁਣ ਕਾਰਵਾਈ ਕਰਨ 'ਚ ਅਮਲ ਦਿਖਾਉਣ ਲੱਗੀ ਹੈ। ਲੇਕਿਨ ਇਹ ਚਿੱਟੇ ਦੇ ਵਪਾਰ ਨੂੰ ਖਤਮ ਕਰਨ ਵਾਸਤੇ ਅਤੇ ਚੋਰੀ ਦੀ ਵਾਰਦਾਤਾਂ ਨੂੰ ਦਾਤ ਮਾਰਨ ਵਾਲਿਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਤਾਂ ਕਿ Ludhiana ਸ਼ਹਿਰ ਅਮਨ ਸ਼ਾਂਤੀ ਵੱਲ ਚੱਲ ਸਕੇ। Ludhiana ਕੈਮਰਾ ਧਰਮੇ ਨਾਲ ਵਿਸ਼ਾਲ ਕਪੂਰ, Ludhiana Live. ਬਲਜੀਤ ਭਾਈ, ਥੋੜੀ ਇਨਫੋਰਮੇਸ਼ਨ ਦੇ ਦਿਓ ਜਿਹੜਾ ਪੁਨੀਤ ਨਗਰ ਚ ਮਾਤਾ ਚੱਕੀ ਹੈ, ਜਿਹੜਾ ਮੁੰਡਾ ਨਸ਼ੇ ਨੁਸ਼ੇ ਕਰਦਾ ਸੀਗਾ ਤੇ ਨਸ਼ੇ ਵੇਚਦਾ ਸੀ ਤੇ ਵਾਰਦਾਤਾਂ ਕਈ ਕੀਤੀਆਂ ਸੀ, ਜਿਹੜੀ ਵੀਡੀਓ ਵੀ ਵਾਇਰਲ ਹੁੰਦੀ ਪਈ ਸੀਗੀ।
ਨਸ਼ਿਆਂ ਬਾਰੇ ਤਾਂ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਆਪਾਂ ਨੂੰ ਵੀ ਨਸ਼ੇ ਵੇਚਦਾ ਸੀ ਜਾਂ ਕਰਦਾ ਸੀਗਾ।
ਜੀ।
ਮੋਬਾਈਲ ਖੋਇਆ ਸੀ ਉਹਨੇ, ਚੱਕਿਆ ਘਰ ਦੇ ਵਿੱਚੋਂ।
ਜੀ।
ਹਾਂ।
ਤੇ ਅਰੈਸਟ ਹੋ ਗਿਆ ਹੋਇਆ?
ਨਹੀਂ।
ਲੇਕਿਨ ਸਰ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਮਹੱਲੇ ਵਾਲੇ ਕਹਿ ਰਹੇ ਸੀ ਕਿ ਉਹੀ ਸ਼ਖਸ ਹੈਗਾ ਵਾ ਜਿਹਨੇ ਤਾਂ ਗੀਤਾ ਨਗਰ ਵੀ ਵਾਰਦਾਤ ਕੀਤੀ ਸੀਗੀ, ਦਾਤ ਮਾਰਿਆ ਸੀ ਪ੍ਰਵਾਸੀ ਦੇ।
ਹੂੰ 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 ਉਹ 'ਚ ਕੰਪਲੇਂਟੈਂਟ ਨੇ ਕੰਪਲੇਂਟ ਹੀ ਨਹੀਂ ਕੀਤੀ ਕੋਈ।
ਚਲੋ ਵੀਡੀਓ ਬੜੀ ਵਾਇਰਲ ਹੋ ਰਹੀ ਸੀਗੀ ਉਹ ਵਾਲੀ।
ਹਾਂ, ਕੋਈ ਨਹੀਂ, ਫੜਾਂਗੇ ਬੰਦਾ ਦੀ ਮਤਲਬ ਬਿਠਾਈ ਹੋਈ ਆਪਾਂ।
ਜੀ।
ਪੁੱਛ ਗਿੱਛ ਚੱਲਦੀ ਪਈ ਹੈ।